ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ। ਉਹ ਕਹਿੰਦੇ ਪਰੇਸ਼ਾਨੀਆਂ, ਚਿੰਤਾਵਾਂ ਨੇ ਸਾਨੂੰ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਹੈ, ਕੁਝ ਵੀ ਸਮਝ ਨਹੀਂ ਆਉਂਦੀ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੀਏ, ਕਿਵੇਂ ਅੱਗੇ ਵਧੀਏ। ਸਾਡੇ ਲਈ ਫੈਸਲੇ ਲੈਣੇ ਔਖੇ ਹੋ ਗਏ ਆ, ਸਹੀ ਗਲਤ ਦਾ ਫੈਸਲਾ ਕਰਨਾ ਔਖਾ ਹੋ ਗਿਆ ਹੈ। ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਨੇ, ਅਜਿਹੀਆਂ ਸਥਿਤੀਆਂ ਆ ਜਾਂਦੀਆਂ ਨੇ ਜਾਂ ਅਜਿਹੇ ਲੋਕ ਆ ਜਾਂਦੇ ਨੇ ਜਿੱਥੇ ਸਾਨੂੰ ਸਹੀ ਅਤੇ ਗਲਤ ਦਾ ਫੈਸਲਾ ਕਰਨਾ ਸਾਡੇ ਲਈ ਔਖਾ ਹੋ ਜਾਂਦਾ ਹੈ। ਕੋਈ ਬੇਗਾਨਾ ਸਾਡਾ ਮਾੜਾ ਕਰੇ, ਸਾਨੂੰ ਮਾੜਾ ਕਹੇ, ਉੱਥੇ ਬੰਦਾ ਜਰ ਜਾਂਦਾ ਹੈ ਜਾਂ ਉੱਥੇ ਬੰਦਾ ਕੋਈ ਵੀ ਫੈਸਲਾ ਕਰ ਸਕਦਾ ਹੈ। ਪਰ ਜਦੋਂ ਸਾਡੇ ਸਾਹਮਣੇ ਸਾਡੇ ਆਪਣੇ ਖੜ੍ਹੇ ਹੋਣ, ਸਾਡੇ ਖੁਦ ਦੇ ਘਰ ਦੇ ਜੀਅ ਖੜ੍ਹੇ ਹੋਣ ਅਤੇ ਖਾਸ ਕਰਕੇ ਉਹ ਲੋਕ ਹੋਣ ਜਿਨ੍ਹਾਂ ਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਜਿਨ੍ਹਾਂ ਦਾ ਅਸੀਂ ਬੜਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਤੋਂ ਸਾਨੂੰ ਇਹ ਆਸ ਉਮੀਦ ਹੀ ਨਹੀਂ ਕਿ ਇਹ ਵੀ ਸਾਡਾ ਮਾੜਾ ਕਰ ਸਕਦੇ ਆ, ਸਾਨੂੰ ਮਾੜਾ ਕਹਿ ਸਕਦੇ ਆ। ਜਦੋਂ ਉਹ ਲੋਕ ਸਾਡਾ ਮਾੜਾ ਕਰਨਾ ਸ਼ੁਰੂ ਕਰ ਦੇਣ, ਸਾਨੂੰ ਮਾੜਾ ਕਹਿਣਾ ਸ਼ੁਰੂ ਕਰ ਦੇਣ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ? ਅਸੀਂ ਉਹਨਾਂ ਦਾ ਮਾੜਾ ਨਹੀਂ ਕਰ ਸਕਦੇ, ਨਾ ਉਹਨਾਂ ਨੂੰ ਮਾੜਾ ਕਹਿ ਸਕਦੇ ਹਾਂ। ਸਾਡੇ ਮਨ ਵਿੱਚ ਉਹਨਾਂ ਦੇ ਪ੍ਰਤੀ ਸਤਿਕਾਰ ਆ, ਪਰ ਉਹ ਵਾਰ-ਵਾਰ ਸਾਡੀਆਂ ਬੁਰਾਈਆਂ ਲੋਕਾਂ ਕੋਲ ਕਰ ਰਹੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਆ ਕਿ ਜਦੋਂ ਸਾਨੂੰ ਕੋਈ ਮਾੜਾ ਕਹਿੰਦਾ ਏ, ਸਾਡਾ ਮਾੜਾ ਕਰਦਾ ਏ, ਤਾਂ ਅਸੀਂ ਉਸ ਇਨਸਾਨ ਦਾ ਮਾੜਾ ਕੀਤੇ ਤੋਂ ਬਗੈਰ ਇਹਨਾਂ ਹਾਲਾਤਾਂ ਦੇ ਨਾਲ, ਸਥਿਤੀਆਂ ਦੇ ਨਾਲ ਕਿੰਜ ਨਜਿੱਠ ਸਕਦੇ ਹਾਂ, ਇਹਨਾਂ ਹਾਲਾਤਾਂ ਦੇ ਵਿੱਚੋਂ ਕਿੰਜ ਬਾਹਰ ਆ ਸਕਦੇ ਹਾਂ, ਜਾਂ ਜੋ ਸਾਡਾ ਮਾੜਾ ਕਰ ਰਿਹਾ ਹੈ ਉਹਨੂੰ ਅਸੀਂ ਸਿੱਧੇ ਰਾਹੇ ਕਿੰਜ ਪਾ ਸਕਦੇ ਹਾਂ, ਉਹਦੇ ਲਈ ਅਸੀਂ ਸਹੀ ਫੈਸਲਾ ਕਿੰਜ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਤਿੰਨ ਨੁਕਤੇ ਸਾਂਝੇ ਕਰਾਂਗੇ, ਜਿਹੜੇ ਤਿੰਨ ਨੁਕਤਿਆਂ ਦੇ ਨਾਲ ਅਸੀਂ ਬਿਨਾਂ ਕਿਸੇ ਦਾ ਮਾੜਾ ਕੀਤਿਆਂ, ਕਿਸੇ ਨੂੰ ਮਾੜਾ ਕਿਹਾ, ਆਪਣੇ ਲਈ ਸਹੀ ਫੈਸਲੇ ਕਰ ਸਕਦੇ ਹਾਂ, ਆਪਣੇ ਲਈ ਸਹੀ ਸੋਚ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਦੇ ਹਾਂ। ਤਾਂ ਆਓ ਫਿਰ ਗੱਲ ਕਰਦੇ ਹਾਂ ਉਹਨਾਂ ਤਿੰਨ ਨੁਕਤਿਆਂ ਬਾਰੇ। ਸਭ ਤੋਂ ਪਹਿਲਾ ਨੁਕਤਾ, ਜਦੋਂ ਵੀ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਣ ਜਿੱਥੇ ਤੁਹਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ, ਤੁਹਾਡੀ ਜ਼ਿੰਦਗੀ ਦਾ ਕੋਈ ਵੀ ਮਸਲਾ ਹੋਵੇ, ਕੋਈ ਵੀ ਸਮੱਸਿਆ ਹੋਵੇ ਜਿੱਥੇ ਤੁਹਾਡੇ ਲਈ ਫੈਸਲਾ ਕਰਨਾ ਔਖਾ ਹੋ ਗਿਆ ਏ, ਤੁਹਾਨੂੰ ਕੋਈ ਰਾਹ ਨਜ਼ਰ ਨਹੀਂ ਆ ਰਿਹਾ, ਉੱਥੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਭਜਨ ਬੰਦਗੀ ਕਰੋ। ਜਿਸ ਵੀ ਤਰੀਕੇ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ ਨਾ, ਉਸੇ ਤਰੀਕੇ ਦੇ ਨਾਲ ਕਰੋ। ਭਾਵੇਂ ਗੁਰਬਾਣੀ ਦਾ ਪਾਠ ਕਰਕੇ ਕਰਦੇ ਹੋ, ਸਿਮਰਨ ਕਰਕੇ ਕਰਦੇ ਹੋ, ਜਿਵੇਂ ਵੀ ਕਰਦੇ ਹੋ, ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਦੇ ਵਿੱਚ ਯਾਦ ਕਰੋ ਅਤੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾ ਦਿਓ, ਅਰਦਾਸ ਬੇਨਤੀ ਕਰ ਦਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰੀ ਜ਼ਿੰਦਗੀ ਦੇ ਵਿੱਚ ਅਜਿਹਾ ਸਮਾਂ ਆ ਗਿਆ ਹੈ ਜਿੱਥੇ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ, ਮੈਨੂੰ ਸਹੀ ਗਲਤ ਦਾ ਪਤਾ ਨਹੀਂ ਲੱਗ ਰਿਹਾ, ਮੇਰੇ ਲਈ ਫੈਸਲਾ ਕਰਨਾ ਔਖਾ ਹੋ ਗਿਆ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਮੈਨੂੰ ਸਹੀ ਰਾਹ ਦਿਖਾਓ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇੰਜ ਅਰਦਾਸ ਬੇਨਤੀ ਕਰਿਓ ਤਾਂ ਦੇਖਣਾ ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਝੱਟ ਪ੍ਰਵਾਨ ਹੁੰਦੀ ਆ। ਮੇਰੇ ਪਰਮ ਪਿਤਾ ਪਰਮਾਤਮਾ, ਮੇਰੇ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਜ਼ਰੂਰ ਵਰਤਣਗੇ, ਤੁਹਾਡੇ ਲਈ ਤੁਹਾਡੇ ਲਈ ਬੰਦ ਰਾਹ ਵੀ ਉਹ ਖੋਲ੍ਹ ਦੇਣਗੇ, ਤੁਹਾਡੀਆਂ ਮੁਸ਼ਕਲਾਂ ਦੇ ਹੱਲ ਕਰ ਦੇਣਗੇ। ਬਸ ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਆਪਣੇ guru ਦੇ ਅੱਗੇ ਅਰਦਾਸ ਬੇਨਤੀ ਲਾ ਦਿਓ, ਆਪਣੀ ਅਰਜ਼ੀ ਲਾ ਦਿਓ, ਤੁਹਾਡੀ ਅਰਜ਼ੀ ਦੇ ਉੱਤੇ ਜ਼ਰੂਰ ਸੁਣਵਾਈ ਹੋਵੇਗੀ। ਮੈਂ guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਅਤੇ ਉਸ ਤੋਂ ਬਾਅਦ ਦੂਸਰਾ ਕੰਮ ਕਰੋ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਕਈ ਵਾਰ ਸਾਡੇ ਖੁਦ ਦੇ ਆਪਣੇ ਜਿਨ੍ਹਾਂ ਦੇ ਉੱਤੇ ਸਾਨੂੰ ਬੜਾ ਮਾਣ ਹੁੰਦਾ ਏ, ਜਿਨ੍ਹਾਂ ਦੇ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਸਾਡਾ ਮਾੜਾ ਕਰ ਸਕਦੇ ਨੇ ਜਾਂ ਸਾਨੂੰ ਮਾੜਾ ਕਹਿ ਸਕਦੇ ਨੇ, ਜਦੋਂ ਉਹ ਮਾੜਾ ਕਹਿਣ, ਮਾੜਾ ਕਰਨ ਤਾਂ ਕੀ ਕਰੀਏ? ਤਾਂ ਉੱਥੇ ਉਸ ਇਨਸਾਨ ਦੇ ਉੱਤੇ ਤਰਸ ਕਰੋ, ਉਹਦੇ ਲਈ ਅਰਦਾਸ ਬੇਨਤੀ ਕਰੋ। ਕਦੇ ਵੀ ਤੁਸੀਂ ਅੱਗੋਂ ਉਹਨੂੰ ਮਾੜਾ ਨਾ ਕਹੋ। ਇਹ ਹਰੇਕ ਦੇ ਲਈ ਆ, ਭਾਵੇਂ ਤੁਹਾਡਾ ਕੋਈ ਆਪਣਾ ਤੁਹਾਡੀ ਬੁਰਾਈ ਕਰ ਰਿਹਾ ਏ, ਭਾਵੇਂ ਬੇਗਾਨਾ ਬੁਰਾਈ ਕਰ ਰਿਹਾ ਏ। ਜਦੋਂ ਤੁਹਾਡੀ ਬੁਰਾਈ ਹੋ ਰਹੀ ਹੈ, ਨਿੰਦਿਆ ਚੁਗਲੀ ਹੋ ਰਹੀ ਹੈ ਨਾ, ਸਮਝੋ ਤੁਹਾਡੇ ਕਰਮ ਸਾਫ਼ ਹੋ ਰਹੇ ਨੇ। ਕਿਉਂਕਿ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਭ ਤੋਂ ਵੱਧ ਸਖਤੀ ਦੇ ਨਾਲ ਫਟਕਾਰ ਨਿੰਦਿਆ ਚੁਗਲੀ ਕਰਨ ਵਾਲਿਆਂ ਨੂੰ ਹੀ ਲਾਈ ਗਈ ਆ। ਸਭ ਤੋਂ ਵੱਧ ਚਪੇੜਾਂ ਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਮਾਰੀਆਂ ਨੇ ਜਿਨ੍ਹਾਂ ਨੇ ਜੋ ਹਰ ਵੇਲੇ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਰਹੇ ਨੇ। ਨਿੰਦਿਆ ਨੂੰ ਕੂੜਾ ਕਿਹਾ ਏ, ਗੰਦਗੀ ਕਿਹਾ ਏ, ਪਾਪ ਕਿਹਾ ਏ। ਤਾਂ ਜੇਕਰ ਕੋਈ ਸਾਡੀ ਨਿੰਦਿਆ ਕਰ ਰਿਹਾ ਏ, ਸਾਡੀ ਬੁਰਾਈ ਕਰ ਰਿਹਾ ਏ ਨਾ, ਕਦੇ ਵੀ ਉਹਦਾ ਮਾੜਾ ਨਾ ਮੰਗੋ, ਤੁਸੀਂ ਉਹਨੂੰ ਮਾੜਾ ਨਾ ਕਹੋ, ਸਗੋਂ ਪਰਮਾਤਮਾ ਦਾ ਸ਼ੁਕਰ ਕਰੋ ਕਿ ਪਰਮਾਤਮਾ ਸ਼ੁਕਰ ਆ ਇਹ ਬੰਦਾ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਭੇਜਿਆ ਜੋ ਮੇਰੇ ਮਾੜੇ ਕਰਮਾਂ ਨੂੰ ਸਾਫ਼ ਕਰ ਰਿਹਾ ਹੈ, ਅਤੇ ਉਹਦੇ ਲਈ ਅਰਦਾਸ ਬੇਨਤੀ ਕਰੋ। ਉਸ ਤੋਂ ਬਾਅਦ ਤੀਸਰਾ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੋਵੇ ਨਾ, ਹਰ ਵੇਲੇ ਉਸ ਦੁੱਖ ਬਾਰੇ ਗੱਲ ਨਾ ਕਰੋ। ਕਈ ਵਾਰ ਨਾ ਆਪਾਂ ਦੇਖਦੇ ਕਈ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਜਿੱਥੇ ਵੀ ਬੈਠਦੇ ਨੇ ਆਪਣੇ ਦੁੱਖ ਬਾਰੇ ਗੱਲ ਕਰਦੇ ਆ ਕਿ ਮੈਂ ਬਹੁਤ ਦੁਖੀ ਹਾਂ, ਬਹੁਤ ਦੁਖੀ ਹਾਂ। ਤਾਂ ਜਦੋਂ ਆਪਾਂ ਹਰ ਵੇਲੇ ਕਲਪਦੇ ਰਹਿੰਦੇ ਹਾਂ, ਆਪਣੇ ਦੁੱਖ ਨੂੰ ਯਾਦ ਕਰਦੇ ਰਹਿੰਦੇ ਹਾਂ ਨਾ, ਇਹਦੇ ਬਹੁਤ ਨੁਕਸਾਨ ਨੇ। ਇੱਕ ਤਾਂ ਉਹ ਦੁੱਖ ਸਿੱਧ ਹੋ ਜਾਂਦਾ ਏ, ਉਹ ਦੁੱਖ ਸਾਨੂੰ ਹੋਰ ਦੁਖੀ ਕਰਦਾ ਹੈ, ਅਤੇ ਦੂਸਰਾ ਅੱਜ ਦੇ ਸਮੇਂ ਦੇ ਵਿੱਚ ਇਹ ਦੁਨੀਆ ਐਸੀ ਆ ਕਿ ਸਾਡੇ ਦੁੱਖ ਦਾ ਵੀ ਮਜ਼ਾਕ ਉਡਾਇਆ ਜਾਂਦਾ ਏ। ਇੱਕ ਸਮਾਂ ਅਜਿਹਾ ਸੀ ਜਦੋਂ ਕੋਈ ਦੁਖੀ ਬੰਦੇ ਨੂੰ ਦੇਖ ਕੇ ਉਹਦਾ ਦੁੱਖ ਵੰਡਾਉਂਦਾ ਸੀ, ਪਰ ਅੱਜ ਦਾ ਸਮਾਂ ਇਹ ਆ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਅਜਿਹੇ ਨੇ, ਸਭ ਦੀ ਗੱਲ ਨਹੀਂ ਕਰਦੇ, ਅੱਜ ਦੇ ਸਮੇਂ ਵਿੱਚ ਵੀ ਕੁਝ ਭਲੇ ਲੋਕ ਨੇ, ਪਰ ਬਹੁਤੇ ਲੋਕ ਦੁੱਖਾਂ ਦੇ ਵਿੱਚ, ਚਿੰਤਾਵਾਂ, ਪਰੇਸ਼ਾਨੀਆਂ ਦੇ ਵਿੱਚ ਸਾਡਾ ਮਜ਼ਾਕ ਉਡਾਉਂਦੇ ਨੇ। ਇੱਕ ਵਾਰ ਤੁਹਾਡੇ ਕੋਲ ਚੁੱਪਚਾਪ ਬੈਠ ਕੇ ਸੁਣ ਲੈਣਗੇ, ਤੁਹਾਡੇ ਹੋ ਜਾਣਗੇ, ਪਰ ਜਦੋਂ ਹੀ ਤੁਸੀਂ ਉੱਥੋਂ ਉੱਠ ਕੇ ਜਾਓਗੇ ਨਾ, ਤੁਹਾਡੀ ਪਿੱਠ ਪਿੱਛੇ ਤੁਹਾਡੀ ਬੁਰਾਈ ਹੋਵੇਗੀ, ਤੁਹਾਡਾ ਮਜ਼ਾਕ ਉਡਾਇਆ ਜਾਵੇਗਾ ਜਾਂ ਤੁਹਾਡੀ ਦੁੱਖ ਚਿੰਤਾ ਦੇ ਬਾਅਦ ਦੇ ਵਿੱਚ ਤੁਹਾਨੂੰ ਮਿਹਣੇ ਵੱਜਣਗੇ। ਇਸ ਕਰਕੇ ਹਰ ਵੇਲੇ ਹਰ ਬੰਦੇ ਦੇ ਨਾਲ ਦੁੱਖ ਸਾਂਝਾ ਨਾ ਕਰੋ। ਅਤੇ ਕੁਝ ਲੋਕ ਅਜਿਹੇ ਵੀ ਆ ਜੋ ਸਾਡੇ ਦੁੱਖਾਂ ਦਾ, ਸਾਡੀਆਂ ਪਰੇਸ਼ਾਨੀਆਂ ਦਾ ਫਾਇਦਾ ਚੁੱਕਣ ਨੂੰ ਬੈਠੇ ਹੁੰਦੇ ਆ, ਸਾਡੀ ਮਜਬੂਰੀ ਦਾ ਫਾਇਦਾ ਚੁੱਕਣ ਨੂੰ ਬੈਠੇ ਹੁੰਦੇ ਆ। ਇਸ ਕਰਕੇ ਨਾ ਮਹਾਂਪੁਰਖ ਜੀ ਕਹਿੰਦੇ ਹਰ ਵੇਲੇ ਆਪਣੇ ਚਿਹਰੇ ਦੇ ਉੱਤੇ ਮੁਸਕਾਨ ਰੱਖੋ। ਇੱਕ ਥਾਂ ਤੇ ਮੈਂ ਨਾ ਪੜ੍ਹਿਆ ਸੀ, ਬੜਾ ਸੋਹਣਾ ਲਿਖਿਆ, ਕਹਿੰਦੇ ਵੀ ਜੇਕਰ ਇੱਕ ਸੈਕਿੰਡ ਦੀ ਮੁਸਕਾਨ ਸਾਡੀ ਫੋਟੋ ਨੂੰ ਇੰਨਾ ਸੋਹਣਾ ਬਣਾ ਸਕਦੀ ਹੈ, ਤੇ ਜੇਕਰ ਅਸੀਂ ਹਰ ਵੇਲੇ ਆਪਣੀ ਆਪਣੇ ਚਿਹਰੇ ਤੇ ਮੁਸਕਾਨ ਰੱਖੀਏ ਤਾਂ ਸਾਡੀ ਜ਼ਿੰਦਗੀ ਕਿੰਨੀ ਸੋਹਣੀ ਬਣ ਸਕਦੀ ਹੈ। ਚਿਹਰੇ ਤੇ ਮੁਸਕਰਾਹਟ ਰੱਖੋ, ਦਿਲ ਵਿੱਚ ਨਿਮਰਤਾ ਰੱਖੋ, ਕਦੇ ਵੀ ਆਪਣੇ ਦੁੱਖ ਨੂੰ ਲੈ ਕੇ ਕਲਪੋ ਨਾ, ਕਦੇ ਵੀ ਗੁੱਸੇ ਵਿੱਚ ਨਾ ਰਹੋ, ਕਿਉਂਕਿ ਗੁੱਸੇ ਦੇ ਵਿੱਚ ਦਿੱਤੀ ਹੋਈ ਅਸੀਸ ਵੀ ਬਦ ਅਸੀਸ ਲੱਗਦੀ ਆ। ਅਤੇ ਨਿਮਰਤਾ ਦੇ ਵਿੱਚ ਪਿਆਰ ਦੇ ਨਾਲ ਕਹੀ ਹੋਈ ਕੌੜੀ ਗੱਲ ਵੀ ਬੰਦੇ ਨੂੰ ਦੁੱਖ ਨਹੀਂ ਦਿੰਦੀ। ਇਸ ਕਰਕੇ ਕੋਸ਼ਿਸ਼ ਕਰੋ ਕਿ ਚਿਹਰੇ ਦੇ ਉੱਤੇ ਮੁਸਕਰਾਹਟ ਰਵੇ ਅਤੇ ਹਿਰਦੇ ਦੇ ਵਿੱਚ ਨਿਮਰਤਾ ਰਵੇ, ਦਇਆ ਦੀ ਭਾਵਨਾ ਰਵੇ, ਭਲੇ ਦੀ ਭਾਵਨਾ ਰਵੇ, ਤਾਂ ਸਾਡਾ ਭਲਾ ਜ਼ਰੂਰ ਹੋਵੇਗਾ। ਸੋ ਇਹ ਤਿੰਨ ਨੁਕਤੇ ਨੇ ਆਪਣੀ ਜ਼ਿੰਦਗੀ ਦੀਆਂ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਆਉਣ ਦੇ, ਖੁਸ਼ ਰਹਿਣ ਦੇ, ਸਹੀ ਫੈਸਲੇ ਕਰਨ ਦੇ। ਇੱਕ ਤਾਂ ਜਦੋਂ ਤੁਹਾਨੂੰ ਕੋਈ ਮਾੜਾ ਕਹਿ ਰਿਹਾ ਹੈ, ਤੁਸੀਂ ਅੱਗੋਂ ਮਾੜਾ ਨਾ ਬੋਲੋ, ਉਹ ਮਾੜੇ ਸ਼ਬਦਾਂ ਨੂੰ ਆਪਣੀ ਝੋਲੀ ਵਿੱਚ ਪਵਾ ਲਓ। ਕੋਈ ਵੀ ਗੱਲ ਦਿਲ ਦੇ ਉੱਤੇ ਲੈਣੀ ਨਹੀਂ ਚਾਹੀਦੀ, ਭਾਵੇਂ ਤੁਹਾਡੇ ਬਾਰੇ ਕੋਈ ਚੰਗਾ ਕਹਿ ਰਿਹਾ ਹੈ, ਮਾੜਾ ਕਹਿ ਰਿਹਾ ਹੈ। ਜੇ ਚੰਗਾ ਕਹਿ ਰਿਹਾ ਤਾਂ ਵੀ guru ਨੂੰ ਵਡਿਆਈ ਦਿਓ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹੋ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੇ ਜਦੋਂ ਕੋਈ ਨਿੰਦਿਆ ਚੁਗਲੀ ਕਰਦਾ ਏ, ਫਿਰ ਜੇ ਵਡਿਆਈ ਮਾਲਕ ਦੀ ਹੈ ਤਾਂ ਫਿਰ ਨਿੰਦਿਆ ਚੁਗਲੀ ਵੀ ਉਹਦੀ ਹੋਈ। ਬਸ ਇੱਦਾਂ ਨਾ ਸਾਰੀ ਗੱਲ ਆਪਣੇ guru ਦੇ ਉੱਤੇ ਛੱਡ ਦੇਣੀ ਚਾਹੀਦੀ ਆ। ਜ਼ਿੰਦਗੀ ਬੜੀ ਸੋਹਣੀ, ਬੜੀ ਸੌਖੀ ਹੋ ਜਾਵੇਗੀ, ਸਾਡੀ ਜ਼ਿੰਦਗੀ ਦੀਆਂ ਉਲਝਣਾਂ ਮੁੱਕ ਜਾਣਗੀਆਂ। ਅਤੇ ਜਦੋਂ ਵੀ ਕੋਈ ਦੁੱਖ, ਰੋਗ, ਚਿੰਤਾ, ਪਰੇਸ਼ਾਨੀ ਤੁਹਾਡੀ ਜ਼ਿੰਦਗੀ ਵਿੱਚ ਆ ਗਈ ਹੈ, ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ, ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ guru ਅੱਗੇ ਅਰਜ਼ੀਆਂ ਲਾਓ। ਅੰਮ੍ਰਿਤ ਵੇਲੇ ਹਰ ਰੋਜ਼ ਉੱਠਣਾ ਹੈ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਪਰ ਜਦੋਂ ਜ਼ਿੰਦਗੀ 'ਚ ਮਾੜਾ ਸਮਾਂ ਆਇਆ, ਕੋਈ ਚਿੰਤਾ ਦੀ ਘੜੀ ਆਈ, ਉਦੋਂ ਅੰਮ੍ਰਿਤ ਵੇਲੇ ਦਾ, ਆਪਣੇ ਅੰਮ੍ਰਿਤ ਵੇਲੇ ਦੇ ਨਿਤਨੇਮ ਦਾ ਸਮਾਂ ਵਧਾ ਦਿਓ। ਫਿਰ ਦੇਖਣਾ ਇਹ ਦੁੱਖ, ਰੋਗ, ਚਿੰਤਾਵਾਂ ਸਾਡੀ ਜ਼ਿੰਦਗੀ ਵਿੱਚੋਂ ਖੰਭ ਲਾ ਕੇ ਉੱਡ ਜਾਣਗੀਆਂ। ਜਿਹੜੇ ਕਹਿੰਦੇ ਨਾ ਸਾਨੂੰ ਤਾਂ ਇਹਨਾਂ ਪਰੇਸ਼ਾਨੀਆਂ ਦਾ ਕੋਈ ਹੱਲ ਨਹੀਂ ਮਿਲ ਰਿਹਾ, ਸਾਨੂੰ ਤਾਂ ਇੰਝ ਲੱਗਦਾ ਵੀ ਸਾਡੇ ਲਈ ਸਾਰੇ ਰਾਹ ਬੰਦ ਹੋ ਗਏ ਨੇ, ਉਹ ਬੰਦ ਰਾਹਾਂ ਦੇ ਵਿੱਚੋਂ ਵੀ ਤੁਹਾਨੂੰ ਰਸਤੇ ਨਜ਼ਰ ਆਉਣਗੇ। ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਂਦੇ ਆ ਉਹਨਾਂ ਲੋਕਾਂ ਦੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਨੇ, ਉਹਨਾਂ ਦੇ ਅੱਗੇ ਅਰਜ਼ੀਆਂ ਲਾਉਂਦੇ ਨੇ।